ਦੇਖੋ, ਜ਼ਿਆਦਾ ਸਿੱਟਾ ਨਿਕਲਣ ਦੀ ਆਸ ਨਹੀਂ ਹੈਗੀ।
ਨਹੀਂ, ਜੇ ਸ਼ਾਹ ਵੀ ਜਾਂ ਰਾਜਨਾਥ ਸਿੰਘ ਕੱਲ ਵੀ ਨਹੀਂ ਆਏ, ਅੱਜ ਮੌਜੂਦ ਹੁੰਦੇ ਨੇ ਤਾਂ ਲੱਗਦਾ ਕੋਈ ਗੱਲ ਬਣੂਗੀ? ਕਿਉਂਕਿ ਅੱਜ ਵੀ
ਨਹੀਂ, ਦੇਖੋ ਕੌਣ ਹੁੰਦਾ ਕੌਣ ਨਹੀਂ ਹੁੰਦਾ, ਗੱਲ ਨਹੀਂ, ਮਸਲਾ ਆਇਆ ਕਿ
ਕਿਸਾਨ ਜਥੇਬੰਦੀਆਂ ਵਿਗਿਆਨ ਭਵਨ ਪਹੁੰਚੀਆਂ ਹੋਈਆਂ ਹਨ। ਕੇਂਦਰ ਨਾਲ ਅੱਜ ਫਿਰ ਚੌਥੀ ਬੈਠਕ ਵੀ ਬੇਸਿੱਟਾ ਰਹਿਣ ਵਾਲੀ ਹੈ, ਕਿਉਂਕਿ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਰੁਲਦੂ ਸਿੰਘ ਨੇ ਕਿਹਾ, ਕੇਂਦਰ ਨਾਲ ਅੱਜ ਦੀ ਬੈਠਕ ਵੀ ਬੇਸਿੱਟਾ ਰਹਿਣ ਵਾਲੀ ਹੈ। ਰੁਲਦੂ ਸਿੰਘ ਨੇ ਕਿਹਾ ਕਿ ਜੇਕਰ ਇਸ ਬੈਠਕ ਵਿੱਚ ਅਮਿਤ ਸ਼ਾਹ ਜਾਂ ਫਿਰ ਰਾਜਨਾਥ ਸਿੰਘ ਸ਼ਾਮਿਲ ਹੋਣਗੇ ਤਾਂ ਕੋਈ ਹੱਲ ਨਿਕਲ ਸਕਦਾ ਹੈ। ਦਿੱਲੀ ਤੋਂ ਕਰਨਜੀਤ ਸਿੰਘ ਦੀ ਰਿਪੋਰਟ, Khabar fast 24।
ਬੀ ਪਲਾਨ ਹੈ?
ਲਗਾਤਾਰ ਅਸੀਂ ਰਣਨੀਤੀ ਤਾਂ ਹੁਣ ਦੇਖੋ ਜਿਹੜੀ ਵੀ ਲਿਖਾਂਗੇ, ਅਸੀਂ ਕੋਈ ਇਹਨਾਂ ਜਥੇਬੰਦੀਆਂ ਨਾਲੋਂ ਵੱਖਰੀ ਕਰ ਲਈ, ਕਿਉਂਕਿ ਅਸੀਂ ਇਕੱਠੇ ਅੰਦੋਲਨ ਦੇ ਵਿੱਚ ਆ, ਇੱਕ ਸੱਦੇ ਤੇ ਆਏ ਆ। ਅੰਦੋਲਨ ਦਾ ਜਿਹੜਾ ਰੂਪ ਹੋਊਗਾ ਉਹ ਕਰਾਂਗੇ ਸਾਰੇ ਇਕੱਠੇ, ਕਿਉਂਕਿ ਸਾਡੀ ਦਾਵ ਇਕੱਠੀ ਬਣਨੀ ਚਾਹੀਦੀ ਹੈ। ਜੇ ਇਕੱਲੀ ਜਥੇਬੰਦੀ ਹੁੰਦੀ ਫਿਰ ਤੁਹਾਨੂੰ ਅਸੀਂ ਹੁਣੇ ਐਲਾਨ ਕਰਨ ਦੇ ਵੀ ਅਸੀਂ ਆਹ ਕਰਾਂਗੇ। ਇਸ ਕਰਕੇ ਅਸੀਂ ਇਹਨਾਂ ਜਥੇਬੰਦੀਆਂ ਨਾਲ ਰਾਏ ਕਰਕੇ, ਇਹ ਇਹ ਨਾ ਕਹਿਣ ਕੋਈ ਜਥੇਬੰਦੀ ਵਾਲੇ ਜਾਂ ਮੀਡੀਆ ਵਾਲੇ ਨਾ ਕਹਿਣ ਤੁਸੀਂ ਤਿੱਖੇ ਚੱਲਦੇ ਹੋ। ਅਸੀਂ ਇਹ ਪੀਸਫੁਲੀ ਪ੍ਰੋਗਰਾਮ ਹੈ ਸਾਡਾ, ਇਹ ਪੀਸਫੁਲੀ ਰੱਖਦੇ ਹੋਏ ਅਸੀਂ ਅੰਦੋਲਨ ਨੂੰ ਤਿੱਖਾ ਕਰਾਂਗੇ ਜੇ ਅੱਜ ਗੱਲ ਦਾ ਸਿੱਟਾ ਕੋਈ ਨਾ ਨਿਕਲਿਆ।
ਅਮਿਤ ਸ਼ਾਹ ਨਹੀਂ ਆ ਰਹੇ। ਅਮਿਤ ਸ਼ਾਹ ਦੀ ਉਮੀਦ ਸੀ ਕਿ ਅਮਿਤ ਸ਼ਾਹ ਪਹੁੰਚਣਗੇ।
ਇੱਕ ਵਾਰ ਨਹੀਂ।
ਅਮਿਤ ਸ਼ਾਹ ਦੀ ਉਮੀਦ ਸੀ ਕਿ ਪਹੁੰਚਣਗੇ। ਕੈਪਟਨ ਨਾਲ ਮੀਟਿੰਗ ਬਾਰਾਂ ਵਜੇ ਆ, ਅਮਿਤ ਸ਼ਾਹ ਨਹੀਂ ਆ ਰਹੇ।
ਅਮਿਤ ਸ਼ਾਹ ਨਹੀਂ ਆ ਰਹੇ, ਸਾਨੂੰ ਅਮਿਤ ਸ਼ਾਹ ਦੀ ਬਹੁਤੀ ਲੋੜ ਨਹੀਂ ਇੱਥੇ ਤਾਂ। ਸਾਨੂੰ ਤਾਂ ਉਹਨਾਂ ਦਾ ਮੈਸੇਜ, ਉਹਨਾਂ ਦੇ ਕੋਈ ਸਪੀਕਰ ਬਣ ਕੇ ਆ ਜੇ, ਉਹਨਾਂ ਤੋਂ ਕੋਈ ਅਥਾਰਟੀ ਲੈ ਕੇ ਬਹਿ ਜੇ। ਸਾਨੂੰ ਐ ਨਹੀਂ ਹੈ ਵੀ ਇੱਥੇ ਮੁੱਖ ਪੀਐਮ ਆਵੇ ਜਾਂ ਅਮਿਤ ਸ਼ਾਹ ਆਵੇ ਜਾਂ ਰਾਜਨਾਥ ਆਵੇ, ਸਾਨੂੰ ਤਾਂ ਇਹਨਾਂ ਨੇ ਕੋਈ ਬਿਹਾਫ ਤੇ ਕੋਈ ਵੀ ਕੰਮ ਕਰ ਲਵੇ।
ਕੋਈ ਬੰਦਾ ਚਾਹੀਦਾ ਜਿਹੜਾ ਅਧਿਕਾਰ ਰੱਖਦਾ ਹੋਵੇ ਫੈਸਲੇ ਲੈਣ ਦਾ। ਇਹਨਾਂ ਕੋਲ ਕਿਸੇ ਕੋਲ ਕੋਈ ਫੈਸਲਾ ਲੈਣ ਦਾ ਅਧਿਕਾਰ ਨਹੀਂ।
ਇਹ ਬਿਲਕੁਲ ਤੁਹਾਡੀ ਗੱਲ ਮੈਂ ਸੋਲਾਂ ਨੇ ਇਹਦੇ ਨਾਲ ਸਹਿਮਤ ਹਾਂ। ਮੈਂ ਪਹਿਲੀ ਮੀਟਿੰਗ ਦੇ ਵਿੱਚ ਵੀ ਰੱਖਿਆ ਸੀ, ਮੈਂ ਕਿਹਾ ਸੀ ਵੀ ਜਿਹੜੇ ਤੋਮਰ ਸਾਹਿਬ ਨੇ, ਤੋਮਰ ਸਾਹਿਬ ਦੇ ਕੋਲ ਸਿਰਫ ਇੱਕ ਗੱਲ ਹੈ, ਜਿੰਨੀ ਇਹਨਾਂ ਨੂੰ ਉਹਨਾਂ ਨੇ ਕਹੀ ਹੈ ਉਨੀ ਸਾਨੂੰ ਉਹਨਾਂ ਨੇ ਕਹਿਤੀ, ਉਦੋਂ ਗਾਹਾਂ ਕਹਿਣ ਦੀ ਉਹਨਾਂ ਦੀ ਜ਼ਰੂਰਤ ਨਹੀਂ ਪੈ ਰਹੀ ਕੁਛ, ਕਿਉਂਕਿ ਉਹਨਾਂ ਕੋਲੇ ਅਖਤਿਆਰ ਨਹੀਂ।
ਉਗਰਾਹਾਂ ਸਾਹਿਬ, ਲੱਖਾਂ ਹੀ ਕਿਸਾਨ ਪਿੱਛੇ ਤੁਹਾਨੂੰ ਦੇਖ ਰਹੇ ਨੇ ਇੱਥੇ, ਜਿਹੜੇ ਪਿੱਛੇ ਬੈਠੇ ਹੋਏ ਨੇ, ਹਾਲੇ ਤੱਕ ਇੱਥੇ ਦਿੱਲੀ ਨਹੀਂ ਪਹੁੰਚੇ। ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ, ਭਰਾਵੋ ਆ ਜਾਓ, ਮੋਰਚਾ ਲੱਗਿਆ ਵਾ, ਗੱਲ ਚ- ਘੋਲ ਪੀਕ ਤੇ ਹੈ, ਘੋਲ ਜਿੱਤਣ ਵਾਲਿਆਂ ਨੇੜੇ ਲੱਗੀ ਹੋਈ ਹੈ ਗੱਲ। ਜਿਹੜੀ ਸਰਕਾਰ ਕਿਸੇ ਨਾਲ ਗੱਲ ਕਰਨ ਵਾਸਤੇ ਤਿਆਰ ਨਹੀਂ ਸੀ, ਆ ਚੌਥੀ ਮੀਟਿੰਗ ਤੁਹਾਡੇ ਸਾਹਮਣੇ ਲੱਗ ਰਹੀ ਹੈ। ਇਹ ਮੀਟਿੰਗਾਂ ਕਿੰਨੀਆਂ ਲੱਗਣੀਆਂ ਨੇ? ਇਹ ਮੀਟਿੰਗਾਂ ਦੇ ਵਿੱਚ ਸਾਡਾ ਪੁਰਾਣਾ ਤਜਰਬਾ ਹੈ, ਇਹ ਜੋ ਜਹਾਈ ਹੋ ਰਹੀ ਹੈ, ਇਹ ਕੱਚੀਆਂ ਕੜੀਆਂ ਭਾਲਦੇ ਆ, ਇਹ ਕੱਚੇ ਬੰਦੇ ਭਾਲਦੇ ਆ ਵੀ ਕਿਹੜੇ ਬੰਦੇ ਦੇ ਘੱਟ
ਮਾਈਂਡਸੈਟ ਲੱਗ ਰਿਹਾ ਸਰਕਾਰ
ਉਗਰਾਹਾਂ ਜੀ, ਉਗਰਾਹਾਂ ਜੀ, ਇਹ ਵੀ ਹੋ ਸਕਦਾ ਕੇਂਦਰ ਵਰਾ ਰਹੀ ਹੋਵੇ ਵੀ ਹੌਲੀ ਹੌਲੀ ਅੱਗੇ ਸੰਘਰਸ਼ ਖਿੱਚਿਆ ਜਾ ਰਿਹਾ ਹੋਵੇ ਤੇ ਅੰਦਰ ਆਪਣੀ ਚਾਲਾਂ ਚੱਲ ਰਹੀ ਹੋਵੇ, ਇਹ ਵੀ ਤਾਂ ਹੋ ਸਕਦਾ ਹੈ।
ਦੇਖੋ, ਇਹ ਇਸ ਗੱਲ ਤੋਂ ਇਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਰੋਕ ਸਕਦਾ। ਹਰ ਇੱਕ ਦਾ ਆਪਦਾ ਪ- ਪੈਂਤੜਾ ਹੁੰਦਾ ਹੈ। ਜਦੋਂ ਸੰਘਰਸ਼ ਚੱਲਦਾ ਹੈ, ਸਰਕਾਰ ਦਾ ਪੈਂਤੜਾ ਹੁੰਦਾ ਹੈ, ਇਹਨੂੰ ਘੋਲ ਫੇਲ ਨਹੀਂ ਕ- ਕਰਨੀ ਖਾਤਰ ਜਿਹੜਾ ਵੀ ਮਨਸੂਬਾ ਉਹਨਾਂ ਨੂੰ ਫਿੱਟ ਬੈਠਦਾ ਹੋਵੇ ਉਹ ਅਖਤਿਆਰ ਕਰਦੇ ਹੁੰਦੇ ਆ।
ਉਗਰਾਹਾਂ ਸਾਹਿਬ, ਫਿਕਸ ਕਰਨ ਦੀ ਮਾਹਰ ਹੈਗੇ ਹੋ, ਕੀ ਮਾਈਂਡ ਲੱਗ ਰਿਹਾ ਸਰਕਾਰ ਦਾ ਤੁਹਾਨੂੰ?
ਟਾਈਮ ਟੇਬਲ ਕੇਂਦਰ ਦਾ ਟਾਈਮ ਟੇਬਲ ਫਿਕਸ ਕਰ ਲਓ।
ਸਰਕਾਰ ਦਾ ਮਾਈਂਡ ਸੈਟ ਕੀ ਲੱਗ ਰਿਹਾ ਤੁਹਾਨੂੰ?
ਮਾਈਂਡ ਸੈਟ ਤੋਂ ਤਾਂ ਇਹ ਲੱਗਦਾ ਵੀ ਟਾਲ ਮਟੋਲ ਵਾਲਾ ਹੈ ਜੇ, ਇੱਕ ਵਾਰੀ ਟਾਲ ਮਟੋਲ ਕਰੋ, ਇੰਨੇ ਲੋਕ ਇਹਨਾਂ ਨਾਲ ਟੁੱਟ ਜਾਣਗੇ, ਟਲ ਜਾਣਗੇ, ਇਕੱਠ ਘਟ ਜੂਗਾ, ਦਬੇ ਹੋਏ ਆਪੇ ਫੈਸਲਾ।
ਟਾਈਮ ਟੇਬਲ ਕਿਉਂ ਨਹੀਂ ਫਿਕਸ ਹੋ ਰਿਹਾ ਉਹਨਾਂ ਦਾ ਕੇਂਦਰ ਵੀ ਇੰਨੇ ਟਾਈਮ 'ਚ ਮੀਟਿੰਗਾਂ ਖਤਮ ਕਰੋ, ਤਾਂ ਅੱਗੇ ਦੀ ਅੱਗੇ ਪਾ ਰਹੇ ਮੀਟਿੰਗਾਂ?
ਦੇਖੋ, ਸਾਡਾ ਤਾਂ ਜ਼ੋਰ ਆ, ਅਸੀਂ ਤਾਂ ਬਹੁਤ ਜ਼ੋਰ ਨਾਲ ਪਿਛਲੀ ਮੀਟਿੰਗ ਦੇ ਵਿੱਚ ਕਿਹਾ ਵੀ ਅੱਜ ਦੀ ਮੀਟਿੰਗ ਦਾ ਕੀ ਅਰਥ ਹੈ, ਜਿਹੜੀ ਇੱਕ ਤਰੀਕ ਦੀ ਮੀਟਿੰਗ ਆ ਉਹਦਾ ਅਰਥ ਕੀ ਹੈ? ਉਹ ਬੇਅਰਥੀ ਮੀਟਿੰਗ ਨਿਕਲੀ ਹੈ ਕਿ ਜਦੋਂ ਬੈਠੇ ਖੇਤੀਬਾੜੀ ਮੰਤਰੀ ਕਿ ਛੋਟੀ ਕਮੇਟੀ ਬਣਾ ਲਓ ਜੀ, ਛੋਟੀ ਕਮੇਟੀ ਬਣਾ ਕੇ ਬਿੱਲਾਂ ਦੀ ਚਰਚਾ ਹੋ ਜੂਗੀ। ਜਿਹੜੀਆਂ ਪਹਿਲੀਆਂ ਤਿੰਨ ਸੀਟਾਂ ਲੱਗੀਆਂ ਨੇ ਉਹਦੇ 'ਚ ਚਰਚਾ ਤਾਂ ਹੋ ਗਈ, ਅੱਜ ਚਰਚਾ ਦਾ ਨਵਾਂ ਕੀ ਰੂਪ ਹੋਊਗਾ? ਇਸ ਕਰਕੇ ਜਿਹੜੀ ਸਰਕਾਰ ਹੈ ਉਹ ਟਾਲ ਮਟੋਲ ਕਰ ਰਹੀ ਹੈ।
ਕਿਸਾਨਾਂ ਨਾਲ ਜਿਹੜੇ ਨੌਜਵਾਨ ਆਏ ਇੰਨਾ ਸਮਾਂ ਸਬਰ ਕਰ ਲੈਣਗੇ? ਤੁਹਾਨੂੰ ਲੱਗਦਾ ਇੰਨਾ ਸਮਾਂ ਸਬਰ ਕਰ ਲੈਣਗੇ ਉਹ?
ਦੇਖੋ, ਨੌਜਵਾਨ ਤਾਂ ਹੁਣ ਸਾਡੇ ਹੱਥ 'ਚ ਨੇ। ਜਿਹੜੇ ਨੌਜਵਾਨ ਸਾਡਾ ਕਹਿਣਾ ਮੰਨਦੇ ਨੇ, ਅਸੀਂ ਉਹਨਾਂ ਨੂੰ ਜਿੰਨਾ ਚਿਰ ਮਰਜ਼ੀ ਖੜਾ ਲਈਏ, ਜਿੰਨਾ ਚਿਰ ਮਰਜ਼ੀ ਖੜਾ ਲਈਏ, ਜਿਵੇਂ ਮਰਜ਼ੀ ਰੱਖ ਲਈਏ, ਸਾਡਾ ਗੱਲ ਮੰਨਦੇ ਨੇ, ਸਾਡਾ ਡਿਸਪਲਿਨ ਮੰਨਦੇ ਨੇ। ਜਿਹੜੇ ਸਾਡਾ ਡਿਸਪਲਿਨ ਮੰਨਦੇ ਨੇ ਉਹ ਸੰਘਰਸ਼ ਕਰਨ ਵਾਸਤੇ ਲੰਮਾ ਸਮਾਂ ਤੇ ਤਿਆਰ ਨੇ। ਅਸੀਂ ਕਹਿ ਕੇ ਲਿਆਂਦਾ ਵੀ ਇਹ ਤਾਂ ਮਹੀਨਿਆਂ ਬੱਧੀ ਝਗੋਲ ਚੱਲੂਗਾ, ਲੰਮਾ ਚੱਲੂਗਾ।
ਸਵਾਲ, ਰਾਜਨਾਥ ਸਿੰਘ ਸਾਬਕਾ ਕੇਂਦਰੀ ਸਾਬਕਾ ਖੇਤੀ ਮੰਤਰੀ ਹੈਗੇ ਨੇ, ਕਿਉਂ ਨਹੀਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੋ ਰਹੇ? ਕੀ ਲੱਗ ਰਿਹਾ ਤੁਹਾਨੂੰ?
ਇਹ ਤਾਂ ਰਾਜਨਾਥ ਸਾਹਿਬ ਨੂੰ ਪੁੱਛ ਲਓ ਵੀ ਤੁਸੀਂ ਮੀਟਿੰਗਾਂ 'ਚ ਕਾਹਤੋਂ ਨਹੀਂ ਜਾਂਦੇ ਜੀ? ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਤੁਸੀਂ, ਇਹ ਅਥਾਰਟੀ ਕਿੱਥੋਂ ਲਈ ਹੈ? ਜਿਹੜੇ ਲੋਕਾਂ ਤੋਂ ਇਹ ਅਥਾਰਟੀ ਲਈ ਆ ਉਹ ਤੁਹਾਡੀ ਗੱਲ ਸੁਣ ਕਰਨ ਵਾਸਤੇ ਆ ਰਹੇ ਨੇ, ਤੁਸੀਂ ਜਾਂਦੇ ਕਾਹਤੋਂ ਨਹੀਂ? ਇਹਦਾ
ਇਹ ਮੈਂ ਨਹੀਂ ਕਹਿ ਸਕਦਾ, ਇਹ ਫੈਸਲਾ ਨਹੀਂ। ਮੈਂ ਤਾਂ ਇੱਕੋ ਗੱਲ ਕਹਾਂਗਾ ਵੀ ਫਿਰ ਇਹ ਜਿਹੜੀ ਸਰਕਾਰ ਆ ਇਹ ਕਿਸਾਨਾਂ ਦੇ ਉੱਤੇ ਤਸ਼ੱਦਦ ਤੇ ਜ਼ੁਲਮ ਪਤਾ ਨਹੀਂ ਕਿੰਨਾ ਕੁ ਕਰੇ।
सर, किसानों की साइड से कौन कौन अपना पक्ष रखेगा मीटिंग में? अगर हम बात करें, आप लोगों ने तीन स्पीकर चूज करे हैं, वो कौन कौन है, अगर आप बता पाए उसके बारे में तो।
ये वही बोलेंगे हमें, ये जो ऐसी बात ਜਿਹੜੀ है ना, हमें नहीं कौन स्पीकर है वो बात अंदर करेंगे, पता
अंदर ही बताया जाएगा उसके अलावा।
ਤੁਹਾਡੀ ਗੱਲ ਕਰ ਲਈ, ਤੁਸੀਂ ਰਾਤ ਨੂੰ ਕੁਝ ਬੰਦੇ ਫੜੇ ਸੀ, ਉਹ- ਉਹਨਾਂ ਤੇ ਕੀ ਕਾਰਵਾਈ ਹੋਈ ਆ?
ਜੀ। ਅਜੇ ਤੱਕ ਕੁਛ ਨਹੀਂ, ਮੈਂ ਹੁਣ ਥਾਣੇ ਹੋ ਕੇ ਆਇਆ। ਉਹ ਕਹਿੰਦੇ ਨੇ ਜੀ ਅਸੀਂ ਹੁਣ ਪੜਤਾਲ ਕਰ ਰਹੇ ਹਾਂ, ਤੇ ਇਹ ਗੱਲ ਉਹ ਮੰਨ ਗਏ ਆ ਵੀ ਵਾਕਿਆ ਹੀ ਇਹ ਡੀਪੀਆਰਓ ਦਫ਼ਤਰ ਦੇ ਵਿੱਚੋਂ ਇਹਨਾਂ ਨੂੰ ਉੱਥੋਂ ਭੇਜਿਆ ਗਿਆ। ਮੈਂ ਕਿਹਾ ਵੀ ਉਹਨਾਂ ਦੀ ਅਪਾਇੰਟਮੈਂਟ ਲੈਟਰ ਕਿਹਦੇ ਆਦੇਸ਼ਾਂ ਨਾਲ ਹੋਈ ਹੈ, ਤੇ ਜੇ ਉਹ ਬਣਾ ਰਹੇ ਸਨ ਉੱਥੇ ਮੂਵੀ ਬਣਾ ਰਹੇ ਨੇ, ਵੀਡੀਓ ਬਣਾ ਰਹੇ ਨੇ, ਤੇ ਉਹਨਾਂ ਬੱਚਿਆਂ, ਉਹ ਜਿਹੜੇ ਲੜਕੇ ਸਨ, ਉਹਨਾਂ ਨੂੰ ਕਿਹੜੇ ਕਿਹੜੇ ਪੁਆਇੰਟ ਦਿੱਤੇ ਗਏ, ਉਹ ਰਿਪੋਰਟਿੰਗ ਕਿਹਨੂੰ ਕਰਦੇ ਸੀ, ਉਹ ਨੌ ਸੌ ਰੁਪਈਆ ਦਿਹਾੜੀ ਉਹਨਾਂ ਨੂੰ ਮਿਲਦੀ ਹੈ, ਉਹਨਾਂ ਨੂੰ ਕੌਣ ਦੇ ਰਿਹਾ ਤੇ ਕਿਸ ਤਰ੍ਹਾਂ ਦੇ ਰਿਹਾ? ਫਿਰ ਉਹਨਾਂ ਦਾ ਜਿਹੜਾ ਠੇਕੇਦਾਰ ਹੈ ਉਹ ਕੋ ਕੀ ਠੇਕੇਦਾਰੀ ਦਾ ਲਾਇਸੈਂਸ ਹੈ, ਉਹਨੂੰ ਇਸ ਤਰ੍ਹਾਂ ਦੇ ਬੱਚੇ ਪੁਆਇੰਟ ਜਿਹੜੇ ਅਪਾਇੰਟਮੈਂਟ ਕਰਾਉਣ ਦੀ ਜਿਹੜੀ ਆ ਉਹਦੇ ਕੋਲ ਕੋਈ ਇਸ ਤਰ੍ਹਾਂ ਦੀਆਂ ਹਦਾਇਤਾਂ ਹਨ?
ਸੋ ਸਰ, ਕੇਂਦਰ ਦੇ ਮੰਤਰੀ ਇਹ ਕਹਿ ਰਹੇ ਨੇ ਕਿ ਅੱਜ ਅਸੀਂ ਐਕਸਪਰਟ ਲੈ ਕੇ ਬੈਠਾਂਗੇ ਆਪਣੇ।
ਜਿਹੜਾ ਹੈ, ਉਹ ਸਾਰਾ ਹੁਣ ਸ਼ਾਮ ਨੂੰ ਉਹ ਦੱਸਣਗੇ ਮੈਨੂੰ, ਉਹਨਾਂ ਨੇ ਪ੍ਰਸ਼ਾਸਨ ਨੂੰ ਬੁਲਾਇਆ ਤੇ ਫਿਰ ਅੱਗੋਂ ਪਤਾ ਲੱਗੇਗਾ। ਨਹੀਂ ਤਾਂ ਇਹ ਤੁਹਾਡੇ ਕੋਲੇ ਸਾਹਮਣੇ ਮੈਂ ਤਾਂ ਕਈ ਦਿਨਾਂ ਤੋਂ ਇਹ ਕਹਿੰਦਾ ਆ ਰਿਹਾ ਕਿ ਇਹ ਪ੍ਰਸ਼ਾ ਸਰਕਾਰ ਜਿਹੜੀ ਆ ਇਸ ਸੰਘਰਸ਼ ਨੂੰ ਫੇਲ ਕਰਨ ਵਾਸਤੇ ਆਪਣੇ ਸ਼ਰਾਰਤੀ ਜਿਹੜੇ ਅਨਸਰ ਨੇ
ਕੇਂਦਰ ਦੇ ਮੰਤਰੀ ਇਹ ਕਹਿ ਰਹੇ ਨੇ ਕਿ ਅੱਜ ਐਕਸਪਰਟ ਲੈ ਕੇ ਬੈਠਾਂਗੇ ਅੰਦਰ, ਤੇ ਕਿਸਾਨ ਅਸੀਂ ਕਹਿ ਰਹੇ ਨੇ ਅਸੀਂ ਤਾਂ ਖੁਦ ਹੀ ਐਕਸਪਰਟ ਹੈਗੇ ਆ। ਪੂਰੀ ਤਿਆਰੀ ਹੈ ਤੁਹਾਡੀ ਅੱਜ?
ਬਿਲਕੁਲ, ਤੁਸੀਂ ਵੇਖੋਗੇ ਅੱਜ ਤੱਕ ਸਰਕਾਰ ਨਾਲ ਜਿੰਨੀਆਂ ਵੀ ਗੱਲਾਂ ਹੋਈਆਂ ਨੇ, ਉੱਥੇ ਸਿਰ ਨੀਵਾਂ ਨਹੀਂ ਕੀਤਾ, ਉੱਥੋਂ ਹੱਸ ਕੇ ਬਾਹਰ ਨਹੀਂ ਆਏ, ਪਕੌੜੇ ਖਾ ਕੇ ਨਹੀਂ ਆਏ, ਗੁਲਾਬ ਜਾਮੁਨ ਨਹੀਂ ਖਾਧੇ। ਉੱਥੇ ਉਹਨਾਂ ਦੇ ਨਾਲ ਪੁਆਇੰਟ ਟੂ ਪੁਆਇੰਟ ਗੱਲ ਜਿਹੜੀ ਆ ਪਹਿਲਾਂ ਵੀ ਬੜੀਆਂ ਹੋਈਆਂ ਨੇ ਤੇ ਅੱਜ ਵੀ ਜਿਹੜੀ ਹੋਏਗੀ, ਉਹਦੇ ਵਿੱਚ ਤੁਸੀਂ ਵੇਖਣਾ ਕਿ ਸਾਡੇ ਚਿਹਰੇ ਜਿਹੜੇ ਨੇ ਉਹ ਤੁਹਾਨੂੰ ਗੱਲਬਾਤ ਕਰਨ ਤੋਂ ਬਾਹਰ ਆਉਂਦੇ ਪਤਾ।
ਜਦੋਂ ਪਿਛਲੀ ਵਾਰ ਚਾਹ ਪਿਆਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਗਈ ਤੇ ਤੁਸੀਂ ਅੱਗੋਂ ਜਵਾਬ ਦਿੱਤਾ ਕਿ ਤੁਸੀਂ ਸਾਡੇ ਕੋਲ ਆ ਕੇ ਤੇ ਦਿੱਲੀ ਬਾਰਡਰਾਂ ਤੇ ਲੰਗਰ ਛਕੋ, ਤੇ ਅੱਜ ਵੀ ਤੁਸੀਂ ਉਹਨਾਂ ਨੂੰ ਇਦਾਂ ਦੀ ਪੇਸ਼ਕਸ਼ ਕਰੋਗੇ?
ਮੇਰਾ ਵੀ ਸਵਾਲ ਇਹੀ ਸੀ, ਲੈ ਕੇ ਤਾਂ ਨਹੀਂ ਆਏ ਕੁਝ?
ਮੈਂ ਤਾਂ ਕਹਿ ਰਿਹਾ ਹੋਏਗਾ ਸਭ।
ਲੈ ਕੇ ਆਏ ਹੋ ਨਾਲ ਕੁਝ ਲੈ ਕੇ ਆਏ ਹੋ ਲੰਗਰ?
ਹਾਂਜੀ, ਨਾਲ ਸਾਨੂੰ ਯਾਰ ਅਸੀਂ ਉਹ ਲੋਕ ਹਾਂ, ਉਹਨਾਂ ਦੇ ਵਾਰਸ ਹਾਂ ਜਿਹੜੇ ਜੰਗਲਾਂ ਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸੀ, ਮਿਲ ਗਏ ਤੇ ਤਰਭੌਤ ਦੇ, ਤਰਭੌਤ ਸਮਝਦੇ ਹੋ ਜਿਹਨੂੰ ਹਲਵਾ, ਇਹ ਹਿੰਦੀ ਵਿੱਚ ਹਲਵਾ ਕਹਿੰਦੇ ਨੇ, ਕੜਾਹ ਪ੍ਰਸ਼ਾਦ ਉਹ, ਤੇ ਜੇ ਨਹੀਂ ਮਿਲਿਆ ਤੇ ਛੋਲਿਆਂ ਦੀ ਮੁੱਠ, ਤੇ ਜੇ ਛੋਲੇ ਵੀ ਨਹੀਂ ਮਿਲੇ ਤੇ ਫਿਰ ਦਰਖਤਾਂ ਦੇ ਪੱਤਰੇ ਖਾ ਕੇ ਤੇ ਉਹਨਾਂ ਲੋਕਾਂ ਨੇ ਜ਼ੁਲਮ ਦੇ ਖਿਲਾਫ ਲੜਾਈਆਂ ਲੜੀਆਂ।
ਜੀ ਜੀ ਜੀ, ਹਲਵਾ ਕਹਿ ਦਿੰਦੇ
ਅਸੀਂ ਉਹਨਾਂ ਦੇ ਵਾਰਸ ਹਾਂ ਤੇ ਪੰਜ ਸੱਤ ਘੰਟਿਆਂ ਦੀ ਮੀਟਿੰਗ ਹੈ, ਇੱਥੇ ਸਾਨੂੰ ਲਿਆਉਣ ਦੀ ਨਾਲ ਕੀ ਲੋੜ ਹੈ ਬਈ?
ਇਹਨਾਂ ਵਾਸਤੇ।
ਉਹ ਇਹ ਤਾਂ ਫਿਰ ਇਹ ਹੈ ਨਾ, ਇਹ ਵੇਖੋ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਫਿਰ ਉਹ ਕਹਿਣਗੇ ਵੀ ਸਾਨੂੰ ਸ਼ਰਮਿੰਦਾ ਕਰਨਾ ਹੈ ਵੀ ਤੁਸੀਂ ਤਾਂ ਸਾਡੇ ਕੋਲ ਰਹੇ।
ਸਰ, ਬਾਰਡਰਾਂ ਦੇ ਉੱਤੇ ਲੱਖਾਂ ਹੀ ਜਿਹੜੇ ਕਿਸਾਨ ਤੁਹਾਨੂੰ ਦੇਖ ਰਹੇ ਨੇ, ਤੁਸੀਂ ਇੱਥੇ ਪਹੁੰਚ ਚੁੱਕੇ ਹੋ ਤੇ ਜਿਹੜੇ ਸਰਹੱਦਾਂ ਉੱਤੇ ਪਿੱਛੇ ਬੈਠੇ ਹੋਏ ਨੇ, ਘੇਰਾਬੰਦੀ ਕੀਤੀ ਹੋਈ ਹੈ, ਤੁਸੀਂ ਉਹਨਾਂ ਨੂੰ ਇਸ ਵੇਲੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹੋ ਸੁਨੇਹਾ ਦਿੰਦੇ ਹਾਂ ਵੀ ਜੇ ਤਾਂ ਅੱਜ ਗੱਲਬਾਤ ਦਾ ਫੈਸਲਾ ਹੋ ਗਿਆ ਕਿਸਾਨਾਂ ਦੇ ਵਿੱਚ ਤੇ ਠੀਕ ਗੱਲ ਹੈ, ਫਿਰ ਤਾਂ ਅਸੀਂ ਧੌਣਾਂ ਉੱਚੀਆਂ ਕਰਕੇ ਅੱਜ ਹੀ ਆਵਾਂਗੇ, ਨਹੀਂ ਤਾਂ ਸਰਕਾਰ ਦੀ ਨੀਅਤ ਤੇ ਨੀਤੀ ਉਹ ਸਾਡੇ ਪ੍ਰਤੀ ਬਹੁਤ ਗਲਤ ਜੇ, ਤੇ ਫਿਰ ਵੀਰਾਂ ਕੱਤ ਕੇ ਆ ਜਾਓ, ਵੇਖੀ ਜਾਊਗੀ। ਫਿਰ ਜਿਹੜਾ ਕੋਈ ਪੰਜ ਸੌ, ਸੱਤ ਸੌ, ਹਜ਼ਾਰ, ਦਸ ਹਜ਼ਾਰ ਕਿੰਨਿਆਂ ਕੁ ਨੂੰ ਮਾਰਨਗੇ, ਆ ਜਾਓ ਵੀਰਾਂ ਕੱਤ ਕੇ ਦਿੱਲੀ ਨੂੰ ਘੇਰ ਲਓ।
ਵੱਡੇ ਐਲਾਨ ਨੇ।